ਹਾਂਜੀ ਸਰ।
ਇਹ ਜਿਹੜੀ ਸਾਈਟ ਹੈ ਨਾ ਜੀ, ਇਹ ਪੈਂਦੀ ਆ ਡਿਵੈਲਪਮੈਂਟ ਸਕੀਮ ਆ ਇੰਪਰੂਵਮੈਂਟ ਟਰਸਟ ਦੀ।
ਜੀ।
ਉਹਦੇ ਵਿੱਚ ਇਹ ਜਿਹੜੀ ਸਾਰੀ ਵੇਕੈਂਟ ਲੈਂਡ ਹੈ, ਇਹ ਫਾਰ ਪਾਰਕਿੰਗ ਆ, ਗੱਡੀਆਂ ਖੜਨ ਵਾਲੀ ਜਗ੍ਹਾ ਵਾ, ਉਹਦੇ 'ਚ ਦਿਖਾਈ ਆ ਡਿਵੈਲਪਮੈਂਟ ਸਕੀਮ ਦੇ ਵਿੱਚ। ਇਹ ਤੋਂ ਇਲਾਵਾ ਸਾਰੀਆਂ ਜਿਹੜੀਆਂ ਬਣਦੀਆਂ ਨੇ, ਇਹ ਵੀ ਐਨਕਰੋਚਮੈਂਟਾਂ ਹੀ ਨੇ।
ਜੀ।
ਇਹ ਇਹਨਾਂ ਤੇ ਕੋਈ ਮਾਲਕੀ ਹੱਕ ਨਹੀਂ ਇਹਨਾਂ ਕੋਲ, ਤੇ ਸਿਰਫ ਤੇ ਸਿਰਫ ਇਹਨਾਂ ਦੀ ਐਨਕਰੋਚਮੈਂਟ ਆ। ਆ ਜਿੰਨੇ ਜਿੰਨੇ ਘਰ ਦੇਖ ਰਹੇ ਹੋ, ਇਹ ਸਾਰੀ ਪਾਰਕਿੰਗ ਦੀ ਜਗ੍ਹਾ ਦਿਖਾਈ ਗਈ ਹੈ।
ਅੱਛਾ, ਤੇ ਸਰ, ਇਹ ਕਿੰਨੀ ਕੁ ਜਗ੍ਹਾ ਟੋਟਲ?
ਇਹ ਅਪਰੋਕਸੀਮੇਟ ਮੇਰੇ ਹਿਸਾਬ ਨਾਲ ਕੋਈ 3000 ਦੇ ਕਰੀਬ ਹੋਊਗੀ ਜਗ੍ਹਾ।
3000 ਗਜ?
ਹਾਂਜੀ।
ਤੇ ਸਾਰੀ ਅੱਜ ਡਿਮੋਲਿਸ਼ ਕੀਤੀ ਜਾ ਰਹੀ ਹੈ?
ਨਹੀਂ, ਅੱਜ ਅਸੀਂ ਪਾਰਟਿਕੂਲਰ ਇਹਨੂੰ ਹੀ ਨੋਟਿਸ ਜਾਰੀ ਕੀਤਾ ਤੇ ਇਹ ਜਿਹੜੇ ਡਰੱਗਸ ਵਾਲੇ ਦੇ ਕੇਸਾਂ ਦੇ ਵਿੱਚ ਇਹ ਤੇ ਕਾਰਵਾਈ ਕਰਨੀ ਆ। ਬਾਕੀ ਇਨ ਫਿਊਚਰ ਇਹਦੇ ਵੀ ਤੁਹਾਡੇ ਧਿਆਨ 'ਚ ਆ।
ਠੀਕ ਹੈ ਜੀ।
ਤੇ ਅਸੀਂ ਇੱਥੇ ਵੀ ਬਣਦੀ ਕਾਰਵਾਈ।
ਇੱਕ ਬੰਦਾ ਹੈ ਜੀ, ਪੰਜ ਪਰਚੇ ਦਰਜ ਹੈ, 10 ਸਾਲ ਦੀ ਸਜ਼ਾ ਹੋਈ ਹੋਈ ਹੈ।
ਠੀਕ ਹੈ ਸਰ।
ਤੇ ਕਾਰਪੋਰੇਸ਼ਨ ਦੀ ਜਗ੍ਹਾ ਹੈ।
ਠੀਕ ਹੈ ਜੀ।
ਕਾਰਪੋਰੇਸ਼ਨ ਦੀ ਜਗ੍ਹਾ 'ਚ ਇਹਨੇ ਆਪਣਾ ਘਰ ਬਣਾਇਆ ਹੋਇਆ ਜੀ, ਤੇ ਬਿਲਕੁਲ ਲੀਗਲ ਪ੍ਰੋਸੀਜਰ ਨਾਲ ਇਹਨੂੰ ਢਾਣਾ ਹੈ ਜੀ।
ਸਰ, ਇਸ ਜਗ੍ਹਾ ਤੇ ਹੋਰ ਵੀ ਕਈ ਲੋਕ ਹੈ, ਸਾਰਿਆਂ ਦੇ?
That's it. ਨਹੀਂ, ਫਿਲਹਾਲ ਇੱਕ ਦਾ ਹੀ ਹੈ, ਫਿਲਹਾਲ ਇੱਕ ਦਾ ਹੀ ਜੀ।
ਠੀਕ।